ਅੱਜ ਲੁਧਿਆਣਾ ਵਿਖੇ D.P ਖੋਸਲਾ ਸਨੀ ਖੋਸਲਾ ਦੇ ਗ੍ਰਹਿ ਨਿਵਾਸ ਵਿਖੇ ਰਵਨੀਤ ਬਿੱਟੂ ਦੀ ਮੀਟਿੰਗ ਹੋਈ, ਜਿਸ ਵਿੱਚ ਮੰਡਲ ਪ੍ਰਧਾਨ ਸੰਦੀਪ ਭਾਰਦਵਾਜ, ਅਸ਼ੋਕ ਥਾਪਰ, ਕਮਲ ਕੁਮਾਰ ਜੈਦਕਰ, ਗੁਰਦੀਪ ਖੋਸਾ, ਅਜੇ ਕੁਮਾਰ, ਕਮਲਜੀਤ ਬਾਲਮੀਕੀ, ਯੋਗੇਸ਼ ਸ਼ਰਮਾ ਮੌਜੂਦ ਰਹੇ।
ਕਰਦੇ ਆ।
ਸਰ, ਇੱਕ ਅੰਮ੍ਰਿਤਪਾਲ ਨੂੰ ਟਿਕਟ ਦਿੱਤੀ ਗਈ ਹੈ, ਉਹ ਜੇਲ੍ਹ ਤੋਂ ਚੋਣ ਲੜਨ ਜਾ ਰਿਹਾ। ਸਰ, ਕੀ ਲੱਗਦਾ ਪੰਜਾਬ ਦੀ ਜਨਤਾ ਤੇ ਕੀ ਪ੍ਰਭਾਵ ਪਏਗਾ?
ਟਿਕਟ ਲਈ ਤੇ ਐਲਾਨ ਕੀਤਾ ਆਜ਼ਾਦ ਉਮੀਦਵਾਰ ਵੱਲੋਂ ਖਡੂਰ ਸਾਹਿਬ ਤੋਂ, ਉਹਨਾਂ ਦੇ ਵਕੀਲ ਨੇ ਕੀ ਲੜਨਗੇ ਚੋਣ।
ਜਦੋਂ ਕਾਗਜ਼ ਭਰਨਗੇ ਉਦੋਂ ਆਪਾਂ ਗੱਲ ਕਰਾਂਗੇ। ਹਰੇਕ ਦਾ ਰਾਈਟ ਆ, ਹਰੇਕ ਇਲੈਕਸ਼ਨ ਲੜਦਾ ਜਿਹੜਾ ਏ ਉਹ ਕਿਸੇ ਵੇਲੇ ਸਿਮਰਨਜੀਤ ਸਿੰਘ ਹੋਣੀ, ਮਾਨ ਹੋਣੀ, ਸਾਰੇ ਬਹੁਤ ਜਿਹੜੇ ਲੀਡਰ ਇਹ ਜੇਲ੍ਹ 'ਚ ਸੀ, ਇਲੈਕਸ਼ਨਾਂ ਲੜੇ ਨੇ, ਤੇ ਇਸ ਕਰਕੇ ਉਹ ਕੋਈ ਹੱਲ ਨਹੀਂ, ਉਹ ਤਾਂ ਕੋਈ ਵੀ ਲੜ ਸਕਦਾ।
ਇੱਕ ਲੁਧਿਆਣਾ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਅ, ਕੋਟਲੀ ਸਾਹਿਬ ਦੇ ਲੜਨ ਦੀ ਚਰਚਾਵਾਂ ਹੋ ਰਹੀਆਂ ਕਾਂਗਰਸ ਤੋਂ, ਤੁਹਾਡਾ ਕੀ ਲੱਗਦਾ ਕਿਹੋ ਜਿਹਾ ਹੋ?
ਨਹੀਂ, ਉਹ ਤਾਂ ਦੇਖੋ ਇਸ ਵੇਲੇ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ, ਉਹਨਾਂ ਦਾ ਫੈਸਲਾ ਹੈ ਕਾਂਗਰਸ ਦਾ ਵੀ ਕਿਹਨੂੰ ਲੜਾਉਂਦੇ ਆ, ਕਿਹਨੂੰ ਨਹੀਂ ਲੜਾਉਂਦੇ।
ਲੱਗਦਾ ਜੀ ਅਗਰ ਅ, ਕੋਟਲੀ ਸਾਹਿਬ ਲੁਧਿਆਣੇ ਤੋਂ ਚੋਣ ਮੈਦਾਨ 'ਚ ਉਤਰਦੇ ਨੇ ਤਾਂ ਦੋ ਭਰਾ ਜਿਹੜੇ ਨੇ
ਤਾਂ ਪਰਿਵਾਰ
ਆਮੋ ਸਾਹਮਣੇ।
ਅਮ, ਆਹਮੋ ਸਾਹਮਣੇ।
ਆਹਮੋ ਸਾਹਮਣੇ ਹੋ ਜਾਣਗੇ।
ਇਹ ਇਹ ਹਜੇ ਕੋਈ ਜੇ ਕੋਈ ਗੱਲ ਹੀ ਹੈ ਨਹੀਂ ਗੀ, ਇਹ ਤਾਂ ਆਪਾਂ ਗੱਲ ਪਹਿਲਾਂ ਕਰਨ ਦਾ ਬੇਫਿਊਲ ਗੱਲ ਦਾ ਕੋਈ ਮਤਲਬ ਨਹੀਂ।
ਇੱਕ ਇੱਕ ਬੀਤੇ ਦਿਨ ਤੁਸੀਂ ਗਏ ਸੀਗੇ ਇੱਥੇ ਆਪਣਾ ਇਸਲਾਮ ਮਾਜਰੇ ਤੇ ਕੁਝ ਲੋਕ ਲੱਗਦਾ ਲਗਾਤਾਰ ਬੀਜੇਪੀ ਆਗੂ ਦਾ ਵਿਰੋਧ ਕਰ ਰਹੇ, ਹੰਸਾ ਹੰਸਾ ਤੁਹਾਡਾ ਵੀ ਜਿਹੜਾ ਨਾਅਰੇਬਾਜ਼ੀ ਕਰਨ ਦੀ ਵੀਡੀਓ ਵਾਇਰਲ ਹੋਈ ਸੀ।
ਪਤਾ ਨਹੀਂ, ਮੈਂ ਦੇਖੀ ਨਹੀਂ ਗੀ ਕੋਈ।
ਸਰ, ਇੱਕ ਪਾਇਲ ਹਲਕੇ ਤੋਂ ਲੱਖਾ ਜੀ ਨੇ ਇੱਕ ਵਾਰ ਫਿਰ ਤੋਂ ਡਾਕਟਰ ਅਮਰ ਸਿੰਘ ਨੂੰ ਟਿਕਟ ਦੇਣ ਦੇ ਸਵਾਲ ਖੜੇ ਕਰਦੇ ਆ। ਉਹ ਕਹਿੰਦੇ ਵੀ ਹੁਣ ਨੌਜਵਾਨਾਂ ਨੂੰ ਵੀ ਅੱਗੇ ਆਉਣ ਦੇ ਦੇਣਾ ਚਾਹੀਦਾ। ਸੋ ਲੱਗਦਾ ਵੀ ਕਿਤੇ ਨਾ ਕਿਤੇ ਵੀ ਕਾਂਗਰਸ ਪਾਰਟੀ ਦੇ ਆਮ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ।
ਨਹੀਂ, ਕਾਂਗਰਸ ਹਰ ਜਗ੍ਹਾ ਹੀ ਕਾਂਗਰਸ ਪਾਰਟੀ ਦਾ ਇਹੀ ਹੋ ਰਿਹਾ ਏ, ਬਾਕੀ ਦਾ ਵਿਰੋਧ ਕਰਨਾ ਬਣਦਾ ਏ। ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ, ਕਰ ਸਕਦਾ ਉਹ ਤਾਂ। ਸਾਡਾ ਕੋਈ ਆਮ ਆਦਮੀ ਪਾਰਟੀ ਵਾਲੇ ਨੇ ਸਾਡੇ ਫੁੱਲ ਥੋੜ੍ਹੀ ਪਾਉਣੇ, ਵਿਰੋਧ ਹੀ ਕਰਨਾ। ਕਾਂਗਰਸ ਨੇ ਆ ਜਿਹੜਾ ਵਿਰੋਧ ਹੀ ਕਰਨਾ ਏ। ਇਸ ਕਰਕੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਗੀ ਵਿਰੋਧ ਕਰਨ ਵਾਲੀ। ਹਾਂ, ਜਦੋਂ ਪਾਰਟੀ ਦੇ ਅੰਦਰੋਂ ਕੋਈ ਵਿਰੋਧ ਕਰਦਾ ਏ, ਉਹ ਜਿਹੜਾ ਕਾਂਗਰਸ ਪਾਰਟੀ ਦੇ ਹਰ ਜਗ੍ਹਾ ਇਸੇ ਤਰੀਕੇ ਨਾਲ ਹੋ ਰਿਹਾ, ਚਾਹੇ ਜਲੰਧਰ 'ਚ ਹੋ ਰਿਹਾ, ਚਾਹੇ ਉਹ ਫਤਿਹਗੜ੍ਹ ਸਾਹਿਬ 'ਚ ਹੋ ਰਿਹਾ, ਚਾਹੇ ਉਹ ਪਟਿਆਲੇ 'ਚ ਹੋਇਆ, ਚਾਹੇ ਉਹ ਬਠਿੰਡੇ 'ਚ ਹੋਇਆ। ਹਜੇ ਬਾਕੀ ਟਿਕਟਾਂ ਦਿੱਤੀਆਂ ਨਹੀਂ, ਉਦੋਂ ਬਾਅਦ ਪਤਾ ਲੱਗੂਗਾ ਕਿੱਥੇ ਕਿੱਥੇ ਕੀ ਹੁੰਦਾ, ਤੇ ਬੜਾ ਉਹਨਾਂ ਨੂੰ ਮੁਸ਼ਕਲ ਹੋਈ ਹੋਈ ਹੈ ਇਹ ਕੰਟਰੋਲ ਕਰਨਾ।
ਲੁਧਿਆਣਾ ਵੀ ਆਪਣੇ ਛੇ ਸੌ ਪੰਜ ਪਈ ਆ ਪਾਰਟੀ ਕਾਂਗਰਸ, ਹਾਲੇ ਤੱਕ ਉਮੀਦਵਾਰ ਨਹੀਂ ਫਾਈਨਲ ਨਹੀਂ ਹੋ ਰਿਹਾ।
ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ? ਮੈਂ ਤਾਂ ਹੁਣ ਕਾਂਗਰਸ 'ਚ ਹੈ ਨਹੀਂ, ਕਾਂਗਰਸ ਛੱਡ ਕੇ ਆ ਗਿਆ।
ਸਰ, ਇੱਕ ਚੀਜ਼ ਹੋਰ ਹੈ ਜੀ, ਆਪਣਾ ਚੰਨੀ ਜੀ ਦੀ ਇੱਕ ਨਾ ਉਹ ਫੋਟੋ ਦੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕੁਛ ਛੇੜਖਾਨੀ ਲਈ ਆ ਰਹੀ ਆ।
ਉਹ ਪੁਰਾਣੀ।
ਉਹ ਹੁਣ ਮੈਨੂੰ ਤਾਂ ਆਪ ਮੈਂ ਮੈਨੂੰ ਸ਼ਰਮ ਆਉਂਦੀ ਆ, ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ।
ਇੱਕ ਬਿਕਰਮਜੀਤ ਚੌਧਰੀ ਨੂੰ ਸਸਪੈਂਡ ਕਰਤਾ ਕਾਂਗਰਸ ਪਾਰਟੀ ਨੇ, ਫਿਲੌਰ ਤੋਂ ਐਮਐਲਏ ਚੌਧਰੀ ਸਾਹਿਬ ਦੇ ਬੇਟੇ।
ਦੇਖੋ, ਚੌਧਰੀ ਗੁਰਵੰਤਾ ਸਿੰਘ ਜੀ ਆਜ਼ਾਦੀ ਤੋਂ ਪਹਿਲਾਂ ਦੇ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ। ਦੇਖੋ, ਇਹੀ ਤਾਂ ਗੱਲ ਆ ਨਾ, ਉਹਨਾਂ ਦੇ ਦੋਨੋਂ ਬੇਟੇ ਐਸਸੀ ਐਸਸੀ ਸਮਾਜ ਆ ਨਾ, ਉਦੋਂ ਕੋਈ ਕਿਸੇ 'ਚ ਕੋਈ ਫਰਕ ਨਹੀਂ ਹੁੰਦਾ ਸੀ। ਜਦੋਂ ਗੁਰਵੰਤਾ ਸਿੰਘ ਜੀ ਉਸ ਵੇਲੇ ਜਦੋਂ ਬਹੁਤ ਐਸਸੀ ਪਰਿਵਾਰਾਂ ਨੂੰ ਦੱਬ ਕੇ ਰੱਖਿਆ ਜਾਂਦਾ ਸੀ ਇਸ ਇਸ ਸਮਾਜ 'ਚ, ਉਸ ਵੇਲੇ ਉਹ ਪੜ੍ਹ ਲਿਖ ਕੇ ਉਹਨਾਂ ਉਹ ਉੱਤੇ ਉੱਠੇ ਤੇ ਉਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕੀਤਾ। ਫਿਰ ਅੱਗੇ ਚੌਧਰੀ ਜਗਜੀਤ ਸਿੰਘ, ਉਹਨਾਂ ਦੇ ਬੇਟੇ ਅੱਗੇ ਚੌਧਰੀ ਸੰਤੋਖ ਸਿੰਘ ਜਿਹੜੇ ਮੇਰੇ ਨਾਲ, ਮੈਂ ਉਹਨਾਂ ਦੇ ਐਮਪੀ ਰਿਹਾ। ਯਾਰ ਉਹਨਾਂ ਦੀ ਇਹ ਤਾਂ ਦੇਖੋ ਡੈਥ ਹੋਈ ਕਿਵੇਂ ਆ। ਮੈਂ ਇੱਥੋਂ ਰਾਹੁਲ ਗਾਂਧੀ ਜੀ ਦੀ ਯਾਤਰਾ 'ਚ ਉਹਨਾਂ ਨੂੰ, ਤੁਹਾਨੂੰ ਪਤਾ ਤੁਸੀਂ ਸਾਰੇ, ਮੈਂ ਰਾਹੁਲ ਗਾਂਧੀ ਜੀ ਦੀ ਯਾਤਰਾ ਲੁਧਿਆਣਾ।
ਇੱਕ ਮਿੰਟ।